ਤੁਸੀਂ ਕਈ ਵਾਰੀ ਨੋਟ ਕੀਤੀ ਇਹ ਗੱਲ, ਜਿਸ ਚੀਜ਼ ਦੀ ਬੰਦੇ ਕੋਲ ਸਮਝ ਨਹੀਂ, ਉਸ ਚੀਜ਼ ਦੇ ਪਿੱਛੇ ਬੰਦਾ ਦੌੜਿਆ ਫਿਰਦਾ ਹੈ। ਪਰ ਜਿਹੜੀ ਚੀਜ਼ ਦੀ ਸਮਝ ਹੈ, ਬੰਦਾ ਉਹਦੇ ਕੋਲੇ ਜਾਣ ਨੂੰ ਵੀ ਤਿਆਰ ਨਹੀਂਗਾ। ਜਿਹੜੀ ਚੀਜ਼ ਦੀ ਸਮਝ ਨਹੀਂ, ਮਨੁੱਖ ਕੋਲੇ ਔਗਣਾਂ ਦੀ ਸਮਝ ਨਹੀਂ ਹੈ, ਮਨੁੱਖ ਨੂੰ ਔਗਣਾਂ ਦੀ ਸਮਝ ਨਹੀਂ, ਮਨੁੱਖ ਨੂੰ ਮਾਇਆ ਦੀ ਸਮਝ ਨਹੀਂ, ਪਰ ਹੁੰਦਾ ਹਾਲਾਤ ਸਾਰਿਆਂ ਦੇ ਇਦਾਂ ਹੀ ਆ। ਮਨੁੱਖ ਮਾਇਆ ਦੇ ਪਿੱਛੇ ਭੱਜਿਆ ਫਿਰਦਾ, ਜਿਹੜੀ ਚੀਜ਼ ਦੀ ਸਮਝ ਨਹੀਂ ਹੈ ਉਹਦੇ ਪਿੱਛੇ ਭੱਜਿਆ ਫਿਰਦਾ। ਤੇ ਜਿਹੜੀ ਚੀਜ਼ ਦੀ ਸਮਝ ਹੈ, ਜਿਹੜੀ ਚੀਜ਼ ਇਹਦੇ ਕੋਲੇ ਹੈ, ਉਹਦੇ ਬਾਰੇ ਗੁਰੂ ਨਾਨਕ ਸਾਹਿਬ ਪਤਾ ਕੀ ਕਹਿੰਦੇ ਨੇ? ਕਹਿਣ ਲੱਗੇ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਲਫ਼ਜ਼ ਬੜੇ ਪਿਆਰੇ ਮਹਾਰਾਜ ਕਹਿੰਦੇ, ਕੋਈ ਕਹਿੰਦਾ ਰੱਬ ਨੇੜੇ ਤੇ ਕੋਈ ਕਹਿੰਦਾ ਰੱਬ ਦੂਰ ਹੈ। ਜਿਹੜੀ ਚੀਜ਼ ਬਹੁਤ ਦੂਰ ਹੈ ਉਹਦੇ ਨੇੜੇ ਭੱਜਿਆ ਫਿਰਦਾ, ਤੇ ਜਿਹੜੀ ਚੀਜ਼ ਨੇੜੇ ਹੈ ਇਹਦੇ ਤੋਂ ਦੂਰ ਹੋਇਆ ਫਿਰਦਾ। ਆਖੋ ਸਤਨਾਮ ਸ਼੍ਰੀ। ਸੱਚ ਹੈ ਨਾ?